ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਦੀ ਹੋਈ ਬੇਅਦਬੀ ਦੇ ਖਿਲਾਫ ਫਿਲੌਰ ਵਿਖੇ ਲੋਕ ਇਨਸਾਫ ਮੰਚ ਕਮੇਟੀ ਅਤੇ ਸਮੂਹ ਅੰਬੇਡਕਰੀ, ਗੁਰੂ ਰਵਿਦਾਸ ਸਭਾਵਾਂ, ਵਾਲਮੀਕੀ ਸਭਾਵਾਂ ਵੱਲੋਂ ਰੋਸ ਪ੍ਰਦਰਸ਼ਨ ਅਤੇ ਮਾਰਚ ਕੀਤਾ ਗਿਆ, ਜਿਸ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸਾਥੀਆਂ ਵੱਲੋਂ ਹਾਜ਼ਰੀ ਲਗਾਈ ਗਈ। ਅੱਜ ਪਿੰਡ ਨੰਗਲ ਫਿਲੌਰ ਵਿੱਚ ਲੱਗੇ ਹੋਏ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੀ ਹੋਈ ਬੇਅਦਬੀ ਥਾਂ ਤੇ ਉੱਪਰ ਸਾਰੇ ਇਕੱਠੇ ਹੋਏ ਅਤੇ ਬਹੁਤ ਹੀ ਵੱਡੇ ਲੇਬਰ ਦੇ ਰੋਸ ਮਾਰਚ ਕੱਢਿਆ ਗਿਆ, ਜਿਸ ਵਿੱਚ ਫਿਲੌਰ ਸ਼ਹਿਰ ਦੇ ਆਗੂ, ਪਿੰਡਾਂ ਦੇ ਆਗੂ, ਪੰਚ, ਸਰਪੰਚ ਔਰ ਸ਼ਹਿਰਾਂ ਦੇ ਕੌਂਸਲਰ ਸਾਹਿਬਾਨ, ਜਿੰਨੇ ਵੀ ਡਾਕਟਰ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਸਾਰੇ ਇਸ ਮਾਰਚ ਦੇ ਵਿੱਚ ਇਕੱਠੇ ਹੋਏ ਔਰ ਬਹੁਤ ਹੀ ਸਤਿਕਾਰਯੋਗ ਦੇ ਨਾਲ ਇਹ ਮਾਰਚ ਨੂੰ ਕੱਢਿਆ ਗਿਆ, ਜਿਸ ਵਿੱਚ ਆਪਣੀਆਂ ਆਪਣੀਆਂ ਜਥੇਬੰਦੀਆਂ ਦੇ ਅਹੁਦੇਦਾਰਾਂ ਨੇ ਆਪਣੀ ਆਪਣੀ ਆਵਾਜ਼ ਰੱਖੀ ਅਤੇ ਕਿਹਾ ਕਿ ਜਦ ਤੱਕ ਪਿੰਡ ਨੰਗਲ ਫਿਲੌਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਬੇਅਦਬੀ ਕਰਨ ਵਾਲੇ ਨੂੰ ਨਹੀਂ ਫੜਿਆ ਜਾਵੇਗਾ, ਜਦ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਪੁਲਿਸ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਜਲਦੀ ਤੋਂ ਜਲਦੀ ਦੋਸ਼ੀ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕਰਾਂਗੇ, ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਪੱਤਰਕਾਰ ਜਗਜੀਤ ਸਿੰਘ ਭੱਟੀ ਨਾਲ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
जब तक सूरज चांद रहेगा, बाबा साहब का नाम रहेगा। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ।
ਜੈ ਭੀਮ, ਜੈ ਭੀਮ, ਜੈ ਭੀਮ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਸਾਰੇ ਸਾਥੀਆਂ ਨੂੰ ਬੇਨਤੀ ਹੈ ਜੀ, ਮਾਰਚ ਦੇ ਪਿੱਛੇ ਚੱਲੋ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਝੰਡੇ ਲੈ ਕੇ ਆਪਾਂ ਜਿਹੜੀ ਆਪਣੀ ਆਟੋ ਆ, ਜਿਹੜੀ ਅਨਾਉਂਸਮੈਂਟ ਵਾਲੀ ਆਟੋ ਦੇ ਪਿੱਛੇ ਚਲੋ।
सूरज चांद रहेगा,
ਬਾਬਾ ਸਾਹਿਬ ਤੇਰਾ ਨਾਮ ਰਹੇਗਾ। ਜੈ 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 ਭੀਮ, ਜੈ ਭੀਮ, ਜੈ ਭੀਮ। बाबा साहब जी के सम्मान में हम सब हैं मैदान में। ਜੈ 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 ਭੀਮ।
ਇਹ ਸੰਦੂਰ ਰੋਸ ਮੁਜ਼ਾਹਰੇ ਵਿੱਚ ਸ਼ਾਮਲ ਹੋਇਆ, ਸਾਰਿਆਂ ਦਾ ਆਉਣ ਤੇ ਇੱਥੇ welcome ਕਰਦੇ ਹਾਂ। ਹੁਣ ਥੋੜ੍ਹੀ ਦੇਰ ਵਿੱਚ
ਗੁਰਦੇਵ, ਧੰਨ ਗੁਰਦੇਵ। ਪੂਰੇ ਦੇਸ਼ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਜਿਹੜਾ ਸਿੰਬਲ ਆਫ ਨੌਲੇਜ ਦੇ
ਕਰ ਲਾ ਕੀ ਕਰਨਾ। ਤੇ ਪੂਰੀ ਤੋਂ ਪੂਰੀ ਤਰ੍ਹਾਂ ਬਚਾ ਕੇ ਚੱਲਣਾ, ਕਿਉਂਕਿ ਅੱਜ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਜਗ੍ਹਾ ਸਟੈਚੂ ਦੇ ਨਾਲ ਛੇੜਛਾੜ ਹੁੰਦੀ ਹੈ, ਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਸਟੈਚੂ ਦੇ ਨਾਲ ਛੇੜਛਾੜ।
ਤੇ ਜਿੱਦਾਂ ਸਾਥੀਆਂ ਨੇ ਕਿਹਾ ਕਿ
ਅੱਜ ਇਸ ਧਰਨੇ ਵਿੱਚ ਆਉਣ ਲਈ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ 2 ਦਿਨ ਪਹਿਲਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੀ ਬੇਅਦਬੀ ਕੀਤੀ ਗਈ ਹੈ, ਇਸ ਘਟਨਾ ਦੀ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਪੁਰਜੋਰ ਨਿੰਦਾ ਕਰਦੀ ਹੈ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਕਿ ਜਿਸ ਤਰ੍ਹਾਂ ਪਹਿਲਾਂ ਵੀ ਤੁਸੀਂ ਉਹਨਾਂ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਆ, ਤੇ ਇਹਨਾਂ ਦੋਸ਼ੀਆਂ ਨੂੰ ਵੀ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ।
ਸਾਜ਼ਿਸ਼ ਦੇ ਅਧੀਨ ਇਹ ਸਾਰਾ ਕੁਝ ਹੋ ਰਿਹਾ। ਇਹਦੇ ਪਿੱਛੇ ਬੜੀਆਂ ਵੱਡੀਆਂ ਕਨਸਪੀਰੇਸੀ ਹੈ, ਪਰ ਹੈਗੀਆਂ ਸਾਜ਼ਿਸ਼ਾਂ ਤੇ ਆਪਾਂ ਵੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਰਹੇ ਹਾਂ ਤੇ ਆਪਾਂ ਵੀ ਦੋ ਪਾਸੇ ਬੈਠੇ ਆ। ਡਾਕਟਰ ਅੰਬੇਡਕਰ ਸਾਹਿਬ ਕਿਸੇ ਇੱਕ ਵਿਅਕਤੀ ਦਾ ਨਹੀਂ ਸੀ। ਉਹਨੂੰ ਕਦੇ ਨਾ ਕਿਸੇ ਨਾਲ ਜੋੜੋ, ਮੇਰੀ ਬੇਨਤੀ ਆ। ਮੈਂ ਤਾਂ ਅੱਗੇ ਵੀ ਪਹਿਲੀ ਵਾਰ ਵੀ ਜਿੱਥੇ ਜਿੱਥੇ ਵੀ ਮੈਂ ਜਾਂਦਾ ਰਿਹਾ, ਕਿਤੇ ਮਹਾਰਾਜ ਦੇ ਜਿੱਥੇ ਗੁਰਪੁਰਬ ਸੀ, ਉੱਥੇ ਵੀ ਕਹਿੰਦਾ ਰਿਹਾ, ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਇਕੱਲੇ ਆਪਣੇ ਨਾਲ ਹੀ ਜੋੜੀ ਜਾਂਦੇ ਆ, ਉਹ ਤਾਂ ਮਾਨਵਤਾ ਦੇ ਸੀ। ਡਾਕਟਰ ਭੀਮ ਰਾਓ ਅੰਬੇਦਕਰ ਕਿਸੇ ਇੱਕ ਵਿਅਕਤੀ ਦਾ ਨਹੀਂ ਸੀ, ਕਿਸੇ ਇੱਕ ਜਾਤ ਦਾ ਨਹੀਂ ਸੀ। He was a national leader. ਉਹ ਫਾਦਰ ਸੀ, ਇਸ ਮਾਡਰਨ ਇੰਡੀਆ ਦਾ ਫਾਊਂਡੇਸ਼ਨ ਫਾਦਰ ਸੀ। ਉਹ ਪੋਲੀਟੀਕਲ ਘੱਟ ਸੀ, ਉਹ ਸਟੇਟਸਮੈਨ ਵੱਧ ਸੀ। ਤੇ ਤੁਸੀਂ ਆਪਣੀਆਂ ਪੋਲੀਟੀਕਲ ਗੱਲਾਂ ਕਰੋ, ਪਰ ਉਹਦਾ ਜਿਹੜਾ ਮਿਸ਼ਨ ਸੀ ਆ, ਜਦੋਂ ਆਪਾਂ ਇਦਾਂ ਦੇਖਦੇ ਮੈਨੂੰ ਦੁੱਖ ਹੋਇਆ। ਇਹ ਨਾ ਇਸ ਪਾਸੇ ਨੂੰ ਨਾ ਤੁਰੋ। ਫਿਰ ਇਹ ਜੇ ਆਪਾਂ ਕਰਦੇ ਆ ਨਾ, ਮੇਰਾ ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਇੱਕ ਵੱਡੇ ਹੋਣ ਦੇ ਨਾਤੇ ਇਹ ਇੱਕ ਸਲਾਹ ਹੀ ਦਿੰਦਾ, ਕਰਨੀ ਤੁਸੀਂ ਆਪਣੀ ਮਰਜ਼ੀ ਆ। ਇਹ ਫਿਰ ਆਪਾਂ ਜਿਹੜੇ ਇਹ ਲੋਕ ਕਰਦੇ ਆ, ਆਪਾਂ ਉਹਨਾਂ ਨੂੰ ਕੰਡੈਮ ਨਹੀਂ ਕਰਦੇ, ਆਪਾਂ ਇੱਕ ਕਿਸਮ ਦੀ ਉਹਨਾਂ ਦੀ ਮਦਦ ਵੀ ਕਰਦੇ ਆ।
ਪਿੰਡ ਨੰਗਲ ਦੇ ਵਿੱਚ ਬਾਬਾ ਸਾਹਿਬ ਦਾ ਸਟੈਚੂ ਹੈ, ਉਹਦਾ ਅਪਮਾਨ ਔਰ ਉਹਦੀ ਬੇਪਤੀ ਕੀਤੀ ਗਈ, ਜਿਹਦੇ ਬਾਰੇ ਆਪਾਂ ਸਾਰਿਆਂ ਨੂੰ ਸਵੇਰ ਨੂੰ ਸੋਸ਼ਲ ਮੀਡੀਆ ਤੇ ਜਦੋਂ ਅਮਰੀਕਾ ਤੋਂ ਇਸ ਇੱਕ ਵਿਅਕਤੀ ਨੇ ਵੀਡੀਓ ਸ਼ੇਅਰ ਕਰਕੇ ਉਹਦੀ ਜ਼ਿੰਮੇਵਾਰੀ ਲਈ ਤਾਂ ਸਾਨੂੰ ਪਤਾ ਲੱਗਾ।
ਜਿਸ ਵੇਲੇ ਪਹਿਲਾਂ ਵੀ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਅਜਿਹੀ ਹਰਕਤ ਕੀਤੀ। ਹੈਰਾਨੀ ਦੀ ਗੱਲ ਇਹ ਹੈ, ਜਦ ਬਾਰ-ਬਾਰ ਰਿਪੋਰਟਾਂ ਆ ਰਹੀਆਂ, ਹਰ ਤਰ੍ਹਾਂ ਦੀਆਂ ਰਿਪੋਰਟਾਂ।
ਵਿਅਕਤੀਓ ਔਰ ਖਾਸ ਕਰਕੇ ਸ੍ਰੀ ਗੁਰੂ ਰਵਿਦਾਸ ਸਭਾਵਾਂ, ਜਿਨ੍ਹਾਂ ਨੇ ਕੱਲ
ਅੱਜ ਦਾ ਜਿਹੜਾ ਰੋਸ ਮਾਰਚ ਆ ਵੱਖ-ਵੱਖ ਜਥੇਬੰਦੀਆਂ ਵੱਲੋਂ, ਜਿਹਦੇ ਵਿੱਚ ਗੁਰੂ ਰਵਿਦਾਸ ਸਭਾਵਾਂ, ਅੰਬੇਡਕਰ ਸਭਾਵਾਂ, ਜਿਹਦੇ ਵਿੱਚ ਲੋਕ ਇਨਸਾਫ ਮੰਚ ਵੱਲੋਂ ਜਿਹੜਾ ਰੋਸ ਮਾਰਚ ਅੱਜ ਕੀਤਾ ਗਿਆ, ਜਿਹੜਾ ਪਿਛਲੇ ਦਿਨੀ ਬਾਬਾ ਸਾਹਿਬ ਦੇ ਸਟੈਚੂ ਤੇ ਜਿਹੜੇ ਕੁਝ ਸ਼ਰਾਰਤੀ ਅਨਸਰਾਂ ਨੇ ਉਹਨਾਂ ਦੇ ਸਪਰੇਅ ਕਰਕੇ ਉਹਨਾਂ ਦੇ ਫੇਸ ਨੂੰ ਕਾਲਖ ਕੀਤਾ, ਉਹਦੇ ਕਰਕੇ।
ਅੱਜ ਜਿਹੜਾ ਰੋਸ ਦੇ ਵਿੱਚ ਜਿਹੜਾ ਅੱਜ ਮਾਰਚ ਕੀਤਾ ਗਿਆ, ਇੱਥੇ ਚੇਤਾਵਨੀ ਦਿੱਤੀ ਗਈ ਜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਜਿਹੜੀਆਂ ਸਜ਼ਾਵਾਂ ਆ ਉਹ ਨਾ ਦਿੱਤੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੱਡਾ ਅੰਦੋਲਨ ਕੀਤਾ ਜਾਊਗਾ। ਅਸੀਂ ਮੰਗ ਕਰਦੇ ਆ ਵੀ ਜਿਹੜੇ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ, ਇਹਨਾਂ ਨੂੰ ਜਿਹੜਾ ਬੰਦ ਕੀਤਾ ਜਾਵੇ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸੋਚ ਨਾ ਸਕੇ ਵੀ ਅਸੀਂ ਬਾਬਾ ਸਾਹਿਬ ਦੇ ਜਿਹੜੇ ਮੰਨ ਲਓ ਸਟੈਚੂ ਨੂੰ ਕੋਈ ਛੇੜਖਾੜ ਕਰਨੀ, ਕੋਈ ਬੇਅਦਬੀ ਕਰਨੀ ਆ। ਇਸ ਕਰਕੇ ਜਿਹੜੇ ਬੇਅਦਬੀ ਕਰਨ ਵਾਲੇ ਲੋਕ ਆ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਇਸ ਕਰਕੇ ਅਸੀਂ ਆਪਣੇ ਜਥੇਬੰਦੀਆਂ ਵੱਲੋਂ ਅਸੀਂ ਮੰਗ ਵੀ ਕਰਦੇ ਆ, ਜਿਹੜਾ ਬਾਬਾ ਸਾਹਿਬ ਦੇ ਅਪਮਾਨ ਕੀਤਾ ਆ ਉਹ ਬੜਾ ਨਿੰਦਣਯੋਗ ਆ। ਬਹੁਤ ਜ਼ਿਆਦਾ ਜਿਹੜੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਆ ਉਹਨਾਂ ਦੇ ਦਿਲਾਂ ਦੇ ਦਿਲ ਵਿਰੁੱਧ ਗਏ, ਇਸ ਕਰਕੇ ਅਸੀਂ ਮੰਗ ਵੀ ਕਰਦੇ ਆ।
ਅਸੀਂ ਅੱਜ ਜਿਹੜਾ ਰੋਸ ਮਾਰਚ ਕਰਨ ਆਏ ਆ, ਉਹ ਅਸੀਂ ਜਿਹੜਾ ਕਿ ਸ਼ਹਿਰ ਫਿਲੌਰ ਦੇ ਵਿੱਚ ਪਿੰਡ ਨੰਗਲ ਦੇ ਵਿਖੇ ਜਿਹੜਾ ਕਿ ਬਾਬਾ ਡਾਕਟਰ BR Ambedkar ji ਦਾ ਸਟੈਚੂ ਬਣਿਆ ਹੋਇਆ, ਉਹਦੇ ਵਿੱਚ ਇਹ ਦੂਸਰੀ ਵਾਰੀ ਗਲਤ ਜਿਹੜੀ ਆ ਹਰਕਤ ਕੀਤੀ ਗਈ ਆ। ਉਹਦੇ ਮੂੰਹ ਦੇ ਉੱਤੇ ਕਾਲਕ ਲਗਾਈ ਗਈ ਆ ਔਰ ਤੋੜ ਮੋੜ ਵੀ ਕੀਤੀ ਤੇ ਗਲਤ ਹੀ ਜਿਹੜੇ ਆ ਲਗਾਇਆ ਲਿਖਿਆ ਗਿਆ ਹੈ, ਨਾਰੇ ਲਿਖੇ ਗਏ ਹਨ। ਤਾਂ ਅਸੀਂ ਉਹ ਹੀ ਸਰਕਾਰ ਤੇ ਪ੍ਰਸ਼ਾਸਨ ਤੇ ਮੰਗ ਕਰਦੇ ਹਾਂ ਕਿ ਜਿਹੜਾ ਇਹ ਦੋਸ਼ੀ ਆ ਉਹਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਦੇ ਅੰਦਰ ਭੇਜਿਆ ਜਾਵੇ ਤੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਜੈ ਭੀਮ, ਜੈ ਭਾਰਤ। 1 ਅਤੇ 2 ਜੂਨ ਦੀ ਦਰਮਿਆਨੀ ਰਾਤ ਨੂੰ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ, ਜੋ ਕਿ ਪਿੰਡ ਨੰਗਲ ਤਹਿਸੀਲ ਫਿਲੌਰ ਵਿਖੇ ਸਥਿਤ ਹੈ, ਨਾਲ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਦੀ ਬੇਅਦਬੀ ਔਰ ਉਹਦਾ ਨੁਕਸਾਨ ਕੀਤਾ ਗਿਆ ਸੀ, ਜਿਹਦੇ ਵਿਰੋਧ ਦੇ ਵਿੱਚ ਅੱਜ ਫਿਲੌਰ ਸ਼ਹਿਰ ਦੀਆਂ ਸਮੁੱਚੀਆਂ ਸ੍ਰੀ ਗੁਰੂ ਰਵਿਦਾਸ ਸਭਾਵਾਂ, ਡਾਕਟਰ ਬਾਬਾ ਸਾਹਿਬ ਅੰਬੇਡਕਰ ਸਭਾਵਾਂ, ਲੋਕ ਇਨਸਾਫ ਮੰਚ ਅਤੇ ਸਾਰੇ ਸੰਘਰਸ਼ੀਲ ਆਗੂਆਂ ਵੱਲੋਂ ਇੱਕ ਵਿਸ਼ਾਲ ਰੋਸ ਮਾਰਚ ਸੰਕੇਤਕ ਰੂਪ ਦੇ ਵਿੱਚ ਕੀਤਾ ਗਿਆ ਔਰ ਸਰਕਾਰ ਕੋਲੋਂ ਇਹ ਮੰਗ ਕੀਤੀ ਗਈ ਕਿ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਲੋਕ ਇਹਨਾਂ ਲੋਕਾਂ ਨੂੰ ਸ਼ਹਿ ਦੇ ਰਹੇ ਵਿਦੇਸ਼ਾਂ ਦੀ ਧਰਤੀ ਤੇ ਬੈਠ ਕੇ, ਉਹਨਾਂ ਦੇ ਉੱਤੇ ਵੀ ਕਾਨੂੰਨੀ ਸ਼ਿਕੰਜਾ ਕੱਸ ਕੇ ਉਹਨਾਂ ਨੂੰ ਵੀ ਭਾਰਤ ਵਿੱਚ ਲਿਆ ਕੇ ਉਹਨਾਂ ਦੇ ਉੱਤੇ ਵੀ ਸਖਤ ਤੋਂ ਸਖਤ ਧਾਰਾਵਾਂ ਲਗਾ ਕੇ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਅੱਜ ਦੇ ਮੌਕੇ ਤੇ ਸਾਰੇ ਹੀ ਹਾਜ਼ਰ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਨੇ ਇਹ ਸੰਕਲਪ ਲਿਆ ਕਿ ਉਹ ਦੇਸ਼ ਦੀ ਏਕਤਾ ਅਖੰਡਤਾ ਨੂੰ ਭੰਗ ਨਹੀਂ ਹੋਣ ਦੇਣਗੇ ਔਰ ਜੋ ਦੋ ਫਿਰਕਿਆਂ ਦੇ ਵਿੱਚ ਤਕਰਾਰ ਪੈਦਾ ਕਰਨ ਦੇ ਮਨਸੂਬੇ ਦੇ ਨਾਲ ਇਹਨਾਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ, ਉਹ ਇਹਨਾਂ ਨੂੰ ਕਦੇ ਵੀ ਬੂਰ ਨਹੀਂ ਪੈਣ ਦਿੱਤਾ ਜਾਵੇਗਾ ਤੇ ਦੁਸ਼ਮਣ ਨੂੰ ਇਹਨਾਂ ਸਾਜ਼ਿਸ਼ਾਂ ਦੇ ਵਿੱਚ ਕਦੇ ਵੀ ਸਫਲਤਾ ਹਾਸਲ ਨਹੀਂ ਹੋਵੇਗੀ। ਧੰਨਵਾਦ। ਜੈ ਭੀਮ, ਜੈ ਭਾਰਤ। ਸਾਹਿਬ ਦੇ ਸਟੈਚੂ ਤੇ ਹਮਲੇ ਹੁੰਦੇ ਆਏ ਆ, ਹੁਣ ਇਹ ਜਿਹੜਾ ਫੇਰ ਹੋਇਆ, ਕਿਸ ਨਜ਼ਰੀਏ ਨਾਲ ਦੇਖਦੇ?
ਦੇਖੋ, ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਪੂਰੇ ਵਰਲਡ ਦੇ ਵਿੱਚ ਬੜੇ ਜੋਸ਼ੋ ਖਰੋਸ਼ ਨਾਲ ਅੱਗੇ ਵਧ ਰਹੀ ਹੈ ਔਰ ਅੰਬੇਡਕਰ ਵਿਚਾਰਧਾਰਾ ਨਾਲ ਲੋਕ ਜੁੜ ਰਹੇ ਆ। ਉਹਨਾਂ ਦੀ ਸੋਚ ਨੂੰ, ਵਿਚਾਰਧਾਰਾ ਨੂੰ ਜਿਹੜਾ ਉਹ ਕੋਈ ਵੀ ਰੋਕ ਨਾ ਟੋਕ ਨਹੀਂ ਸਕਦਾ। ਇਹੋ ਜਿਹੀਆਂ ਕੋਝੀਆਂ ਹਰਕਤਾਂ ਇਹ ਕੋਈ ਨਵੀਆਂ ਨਹੀਂ ਹੋਣ ਲੱਗੀਆਂ। ਗੁਰਪਤਵੰਤ ਸਿੰਘ ਪੰਨੂ ਤਾਂ ਨਵਾਂ ਜੰਮਿਆ।
ਇਸ ਦੇਸ਼ ਦਾ ਮਨੂਵਾਦ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨੂੰ ਦਫਨਾਉਣ ਦੀ ਕੋਸ਼ਿਸ਼ 'ਚ ਲੱਗਾ ਰਿਹਾ, ਪਰ ਉਹ ਅੱਜ ਤੱਕ ਸਫਲ ਨਹੀਂ ਹੋਇਆ। ਅੰਬੇਡਕਰਾਈਟ ਅੰਦੋਲਨ ਇੱਕ ਚੜ੍ਹਦਾ ਹੋਇਆ ਸੂਰਜ ਹੈ, ਇਹਨੂੰ ਕਦੀ ਵੀ ਨਾ ਲੁਕੋਇਆ ਜਾ ਸਕਦਾ, ਨਾ ਹੀ ਰੋਕਿਆ ਜਾ ਸਕਦਾ। ਉਹ ਸਮਾਜ ਵਿੱਚ ਵੰਡੀਆਂ ਪਾਉਣ ਦੇ ਲਈ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰ ਸਕਦੇ ਆ ਔਰ ਅੰਬੇਡਕਰਾਈਟ ਲੋਕ ਜਿਹੜਾ ਆ ਉਹ ਸਮਝ ਚੁੱਕੇ ਆ ਔਰ ਜਿਹੜਾ ਆ ਉਹ ਸੰਭਲ ਚੁੱਕੇ ਆ ਔਰ ਇਹੋ ਜਿਹੇ ਜਿਹੜੀਆਂ ਉਹਦੀਆਂ ਜਿਹੜੀਆਂ ਗੱਲਾਂ ਦਾ ਜਿਹੜਾ ਉਹ ਸ਼ਿਕਾਰ ਨਹੀਂ ਬਣਨ ਵਾਲੇ। ਅਸੀਂ ਇਹਦਾ ਮੂੰਹ ਤੋੜਵਾਂ ਜਵਾਬ ਦੇਣਾ ਜਾਣਦੇ ਆ। ਜੇਕਰ ਪ੍ਰਸ਼ਾਸਨ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਦੋਸ਼ੀਆਂ ਨੂੰ ਨਹੀਂ ਗ੍ਰਿਫਤਾਰ ਕਰੂਗਾ ਤਾਂ ਅਸੀਂ ਬਹੁਤ ਵੱਡੀ ਲਾਮਬੰਦੀ ਕਰਾਂਗੇ। ਔਰ ਮੈਂ ਤਾਂ ਇਹ ਕਹਾਂਗਾ ਕਿ ਸਾਨੂੰ ਧਰਨੇ ਪ੍ਰਦਰਸ਼ਨ, ਰੋਸ ਪ੍ਰਦਰਸ਼ਨਾਂ ਦੇ ਵਿੱਚੋਂ ਨਿਕਲ ਕੇ ਜਨ ਜਨ ਤੱਕ ਜਾ ਕੇ, ਪਿੰਡ ਪਿੰਡ ਜਾ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨੂੰ ਪ੍ਰਫੁੱਲਤ ਕਰਨ ਦੇ ਲਈ ਉਪਰਾਲਾ ਕਰਨਾ ਚਾਹੀਦਾ ਔਰ ਉਹਨਾਂ ਦੇ ਨਾਂ ਤੇ ਲਾਇਬ੍ਰੇਰੀਆਂ ਖੋਲ੍ਹਣੀਆਂ ਚਾਹੀਦੀਆਂ, ਸਕੂਲਾਂ ਕਾਲਜਾਂ ਦੇ ਵਿੱਚ ਉਹਨਾਂ ਦੇ ਨਾਂ ਤੇ ਜਿਹੜੇ ਆ ਉਹ ਇਨਾਮ ਵੰਡ ਸਮਾਰੋਹ ਜਾਂ ਉਹਨਾਂ ਦੀ ਵਿਚਾਰਧਾਰਾ ਨੂੰ ਪ੍ਰਫੁੱਲਤ ਕਰਨ ਲਈ ਕੰਮ ਕਰਨਾ ਚਾਹੀਦਾ। ਇਸ ਕਰਕੇ ਜਿਹੜਾ ਆ ਉਹ ਪ੍ਰਸ਼ਾਸਨ ਦੀ ਨੈਗਲੀਜੈਂਸੀ ਮੈਂ ਕਹਾਂਗਾ ਕਿ ਪੰਜਾਬ ਸਰਕਾਰ ਦੀ ਔਰ ਜਿਹੜੀ ਉਹਨਾਂ ਦੀ ਇੰਟੈਲੀਜੈਂਸੀ ਦਾ ਫੇਲੀਅਰ ਰਿਹਾ ਕਿ ਉਹ ਇਹ ਗੱਲ ਨੂੰ ਜਿਹੜਾ ਦੁਬਾਰਾ ਹੋ ਸਕਦੀ ਆ, ਉਹਨਾਂ ਨੇ ਉਹਨਾਂ ਨੂੰ ਉਸ ਗੱਲ ਨੂੰ ਰੋਕਣ ਦੇ ਲਈ ਕੋਈ ਉਪਰਾਲਾ ਨਹੀਂ ਕੀਤਾ। ਮੈਂ ਕਹਾਂਗਾ ਕਿ ਸਰਕਾਰ ਸੁਹਿਰਦ ਹੋਵੇ, ਇਹੋ ਜਿਹੀਆਂ ਘਟਨਾਵਾਂ ਨੂੰ ਅਗਾਊਂ ਰੋਕਣ ਦਾ ਪ੍ਰਬੰਧ ਕਰੇ ਤਾਂ ਜੋ ਅਜਿਹੀਆਂ ਘਟਨਾਵਾਂ ਨਾ ਵਾਪਰਨ।
ਬੋਲਾਂ। ਬਾਬਾ ਸਾਹਿਬ ਡਾਕਟਰ BR Ambedkar ji ਦੇ ਬੁੱਤ ਦੀ ਜਿਹੜੇ ਪਿਛਲੇ ਦਿਨੀ ਨੰਗਲ ਦੇ ਅੰਦਰ ਬੇਅਦਬੀ ਹੋਈ ਆ, ਉਹਦੇ ਰੋਸ ਦੇ ਵਜੋਂ ਅੱਜ ਇਲਾਕੇ ਦੀਆਂ ਇਹ ਰਵਿਦਾਸ ਸਭਾਵਾਂ ਜੀ, ਜਿਹੜੀਆਂ ਅੰਬੇਡਕਰ ਸਭਾਵਾਂ ਤੇ ਵਾਲਮੀਕ ਸਭਾਵਾਂ ਵੱਲੋਂ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਜਿਹੜਾ ਪਿੰਡ ਨੰਗਲ ਤੋਂ ਲੈ ਕੇ ਸ਼ਹਿਰ ਦੇ ਅੰਦਰ ਜਿਹੜਾ ਬੁੱਤ ਲੱਗਾ ਬਾਬਾ ਸਾਹਿਬ ਜੀ ਦਾ, ਉਸ ਬੁੱਤ ਤੱਕ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਤੇ ਇੱਥੋਂ ਦੇ ਪ੍ਰਸ਼ਾਸਨ ਦੇ ਕੋਲੋਂ, ਸਰਕਾਰ ਦੇ ਕੋਲੋਂ ਮੰਗ ਕੀਤੀ ਆ ਕਿ ਜਿਹੜੇ ਦੋਸ਼ੀ ਆ ਉਹ ਫੌਰੀ ਤੌਰ ਤੇ ਫੜ ਕੇ ਜਿਹੜਾ ਸਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਬੜੀ ਹੈਰਾਨੀ ਦੀ ਗੱਲ ਆ ਕਿ ਥੋੜੇ ਸਮੇਂ ਪਹਿਲਾਂ ਹੀ ਉਸੇ ਬੁੱਤ ਦੀ ਜਿਹੜੀ ਆ ਬੇਅਦਬੀ ਹੋਈ ਸੀ ਪਿਛਲੇ ਸਮੇਂ ਦੇ ਅੰਦਰ ਤੇ ਥੋੜੇ ਸਮੇਂ ਬਾਅਦ ਦੁਬਾਰਾ ਜਿਹੜੀ ਇਹ ਬੇਅਦਬੀ ਹੋ ਰਹੀ ਆ। ਅਸੀਂ ਸਮਝਦੇ ਹਾਂ ਕਿਤੇ ਨਾ ਕਿਤੇ ਇਹਦੇ ਮਗਰ ਜਿੱਥੇ ਫਿਰਕੂ ਤਾਕਤਾਂ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਬਹਿ ਕੇ ਗਰੀਬ ਲੋਕਾਂ ਨੂੰ ਫੰਡਿੰਗ ਕਰਕੇ, ਬੇਰੁਜ਼ਗਾਰ ਲੋਕਾਂ ਨੂੰ ਫੰਡਿੰਗ ਕਰਕੇ ਜਿਹੜੀ ਆ ਉਹ ਇੱਕ ਘਿਨਾਉਣੇ ਕਰਮ ਕਰਾ ਰਹੀਆਂ, ਉੱਥੇ ਕਿਤੇ ਨਾ ਕਿਤੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ ਪੂਰੀ ਤਰ੍ਹਾਂ ਫੇਲ ਹੋਇਆ ਆ, ਕਿਉਂਕਿ ਇੱਕ ਸਮੇਂ ਇੱਕੋ ਬੁੱਤ ਦੇ ਉੱਪਰ ਦੋ ਸਮੇਂ ਦੇ ਵਿੱਚ ਘਟਨਾਵਾਂ ਵਾਪਰ ਜਾਣੀਆਂ, ਇਹ ਆਪਣੇ ਆਪ ਦੇ ਵਿੱਚ ਪ੍ਰਸ਼ਾਸਨ ਦੇ ਉੱਪਰ ਜਿਹੜਾ ਆ ਪ੍ਰਸ਼ਨ ਚਿੰਨ੍ਹ ਲਾਉਂਦੀ ਆ। ਅਸੀਂ ਇੱਥੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਅੱਜ ਦਾ ਜਿਹੜਾ ਇਹ ਧਰਨਾ ਸੀਗਾ, ਇਹ ਸਾਡਾ ਰੋਸ ਪ੍ਰਦਰਸ਼ਨ ਸੀਗਾ, ਸੰਕੇਤਕ ਸੀਗਾ। ਜੇਕਰ ਆਉਣ ਵਾਲੇ ਦਿਨਾਂ ਦੇ ਅੰਦਰ ਦੋਸ਼ੀਆਂ ਨੂੰ ਫੜਿਆ ਨਾ ਗਿਆ ਜਾਂ ਸਜ਼ਾਵਾਂ ਨਾ ਦਿੱਤੀਆਂ ਗਈਆਂ, ਇਹ ਜਿਹੜਾ ਸੰਘਰਸ਼ ਆ ਪੂਰੇ ਇਲਾਕੇ ਦੇ ਅੰਦਰ ਫੈਲੇਗਾ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ।
ਜੇ ਮੈਂ ਗੱਲ ਕਰਾਂ ਤਾਂ ਜਿਹੜੀ ਬਾਬਾ ਸਾਹਿਬ ਦੇ ਜਿੰਨੇ ਪੰਜਾਬ ਦੇ ਵਿੱਚ ਜਿਹੜੇ ਬੁੱਤ ਲੱਗੇ ਹੋਏ ਆ, ਸਟੈਚੂ ਲੱਗੇ ਆ, ਉਹਨਾਂ ਦੀ ਜਿਹੜੇ ਸਿਕਿਉਰਿਟੀ ਦਾ ਜਿਹੜਾ ਮਸਲਾ ਵਾ, ਉਹ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ ਜੀ?
ਅਸੀਂ ਇਹ ਗੱਲ ਸਪਸ਼ਟ ਆ ਵੀ ਜਿੰਨੇ ਬਾਬਾ ਸਾਹਿਬ ਦੇ ਬੁੱਤ ਲੱਗੇ ਹੋਏ ਆ, ਇਕੱਲੇ ਬਾਬਾ ਸਾਹਿਬ ਦੇ ਨਹੀਂ, ਅਸੀਂ ਸਮਝਦੇ ਹਾਂ ਵੀ ਜੇ ਕਿਸੇ ਹੋਰ ਰਹਿਬਰ ਦਾ ਵੀ ਬੁੱਤ ਸਮਾਜ ਦੇ ਅੰਦਰ ਲੱਗਾ ਆ, ਜੇਕਰ ਪ੍ਰਸ਼ਾਸਨ ਦੀ ਇੰਟੈਲੀਜੈਂਸੀ ਇਹ ਰਿਪੋਰਟਾਂ ਕਰਦੀ ਆ ਵੀ ਇਹਨਾਂ ਬੁੱਤਾਂ ਨੂੰ ਅਨਸਿਕਿਉਰ ਆ, ਇਹਨਾਂ ਬੁੱਤਾਂ ਦੀ ਜਿਹੜੀ ਆ ਸੇਫਟੀ ਚਾਹੀਦੀ ਆ, ਤੇ ਪ੍ਰਸ਼ਾਸਨ ਨੂੰ ਸਮੇਂ ਸਿਰ ਜਿਹੜਾ ਹੈਗਾ ਆ ਉਹ ਆਪਣੇ ਇਹਨਾਂ ਬੁੱਤਾਂ ਦੀ ਜਿਹੜੀ ਆ ਸਿਕਿਉਰਿਟੀ ਕਰਨੀ ਚਾਹੀਦੀ ਆ ਤੇ ਬਕਾਇਦਾ ਜਿਹੜੀ ਆ ਫੋਰਸ ਲਾਉਣੀ ਚਾਹੀਦੀ ਆ।
ਅੱਜ ਪਿੰਡ ਨੰਗਲ ਵਿਖੇ ਸਾਰੀਆਂ ਹੀ ਪ੍ਰਬੰਧਕ ਕਮੇਟੀਆਂ ਗੁਰੂ ਰਵਿਦਾਸ ਸਭਾਵਾਂ ਵੱਲੋਂ, ਡਾਕਟਰ ਅੰਬੇਡਕਰ ਸਭਾਵਾਂ ਵੱਲੋਂ ਅੱਜ ਇੱਕ ਰੋਸ ਧਰਨਾ ਰੱਖਿਆ ਗਿਆ ਸੀਗਾ, ਜੋ ਕਿ ਪਰਸੋਂ 2 ਤਰੀਕ ਨੂੰ ਪਿੰਡ ਨੰਗਲ ਵਿਖੇ ਜੋ ਬਾਬਾ ਸਾਹਿਬ ਦੇ ਸਟੈਚੂ ਦੀ ਜੋ ਬੇਅਦਬੀ ਕੀਤੀ ਗਈ ਆ, ਅੱਜ ਉਸ ਮਕਸਦ ਦੇ ਨਾਲ ਇਲਾਕੇ ਦੀਆਂ ਗੁਰੂ ਰਵਿਦਾਸ ਸਭਾਵਾਂ ਤੇ ਹੋਰ ਆਗੂ, ਧਾਰਮਿਕ ਆਗੂ ਔਰ ਵੱਖ-ਵੱਖ ਪਾਰਟੀਆਂ ਦੇ ਆਗੂ ਇਕੱਠੇ ਹੋਏ ਆ ਔਰ ਸਾਰਿਆਂ ਨੇ ਏਕਤਾ ਦੇ ਨਾਲ ਕਿਸੇ ਵੀ ਪਾਰਟੀ ਦਾ ਸਿਆਸੀ ਝੰਡਾ ਨਹੀਂ ਲਾਇਆ ਔਰ ਕਿਸੇ ਨੇ ਵੀ ਸਿਆਸੀ ਕੋਈ ਗੱਲ ਨਹੀਂ ਕੀਤੀ। ਔਰ ਗੱਲ ਵੀ ਜੋ ਵਿਦੇਸ਼ ਦੇ ਵਿੱਚ ਬੈਠਾ ਕੇ ਕੁੱਤਾ ਬਕਵਾਸ ਕਰੀ ਜਾਂਦਾ ਆ ਵੀ ਉਹ ਬਾਰ-ਬਾਰ ਇੱਕੋ ਗੱਲ ਤੇ ਆਇਆ ਵੀ ਬੇਅਦਬੀ ਕਰਨੀ ਆ, ਬੇਅਦਬੀ ਕਰਨੀ ਆ। ਹਿੰਦੁਸਤਾਨ ਦੇ ਵਿੱਚ ਦਲਿਤ ਇੰਨੇ ਲਾਭਵੰਦ ਹੋ ਚੁੱਕੇ ਆ ਵੀ 648 ਸਾਲ ਪਹਿਲਾਂ ਗੁਰੂ ਰਵਿਦਾਸ ਜੀ ਨੇ, 648 ਸਾਲ ਹੋ ਗਏ, 648 ਸਾਲ ਪਹਿਲਾਂ ਗੁਰੂ ਰਵਿਦਾਸ ਜੀ ਕਹਿ ਗਏ ਸੀਗੇ ਵੀ ਐਸਾ ਚਾਹੂੰ ਰਾਜ ਮੇਂ ਜਹਾਂ ਮਿਲੇ ਸਭਨ ਕੋ ਅੰਨ। ਉਹਨੇ ਪੂਰੀ ਮਾਨਵਤਾ ਲਈ, ਉਹਨੇ ਪੂਰੇ ਸਮੁੱਚੇ ਭਾਈਚਾਰੇ ਲਈ, ਨਾ ਕਿ ਇੱਕ ਐਸਸੀ ਭਾਈਚਾਰੇ ਲਈ, ਉਹਨੇ ਤਾਂ ਪੂਰੀ ਦੁਨੀਆ ਲਈ ਕਲਪਨਾ ਕੀਤੀ ਵੀ ਐਸਾ ਚਾਹੂੰ ਰਾਜ ਮੇਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਉਹਨੇ ਸਾਰਿਆਂ ਲਈ ਕਲਪਨਾ ਕੀਤੀ ਆ। ਸਾਨੂੰ ਉਹਨਾਂ ਦੇ ਪੂਰਨਿਆਂ ਤੇ, ਸਾਨੂੰ ਉਹਨਾਂ ਦੇ ਫਲਸਫਿਆਂ ਤੇ ਚੱਲਣਾ ਚਾਹੀਦਾ ਹੈ, ਨਾ ਕਿ ਸਾਨੂੰ ਬਾਬਾ ਸਾਹਿਬ ਦੇ ਸਟੈਚੂ ਦੀ ਬੇਅਦਬੀ ਕਰਨੀ ਚਾਹੀਦੀ ਹੈ।
ਹਾਂਜੀ, ਜੈ ਭੀਮ, ਜੈ ਭਾਰਤ। ਅੱਜ ਦਾ ਜਿਹੜਾ ਰੋਸ ਧਰਨਾ ਜਿਹੜਾ ਆ, ਉਹ ਬਾਬਾ ਸਾਹਿਬ ਜੀ ਜਿਹੜੇ ਸਟੈਚੂ ਨਾਲ ਬਾਰ-ਬਾਰ ਫਿਲੌਰ ਦੇ ਵਿੱਚ ਸ਼ਰਾਰਤ ਕੀਤੀ ਜਾ ਰਹੀ ਆ। ਇੱਕ ਬਾਹਰੋਂ ਬੈਠਾ ਬੰਦਾ ਜਿਹੜਾ ਆ, ਉਹ ਸ਼ਰਾਰਤ ਕਰਵਾ ਰਿਹਾ ਆ। ਪਰ ਕੀ ਅਸੀਂ ਸਮਝੀਏ, ਕੁਐਸਚਨ ਚਿੰਨ੍ਹ ਉੱਠਦੇ ਆ ਸਰਕਾਰਾਂ ਤੇ, ਸੈਂਟਰ ਸਰਕਾਰ ਤੇ, ਕੀ ਇਹਨਾਂ ਦੀ ਇੰਟੈਲੀਜੈਂਸ ਹੀ ਫੇਲ ਆ? ਕੀ ਪੰਜਾਬ ਦੀ ਇੰਟੈਲੀਜੈਂਸ ਹੀ ਫੇਲ ਆ ਵੀ ਜਿਹੜਾ ਇਹਨਾਂ ਨੂੰ ਜਿਹੜੀਆਂ ਇਹ ਘਟਨਾਵਾਂ ਜਿਹੜੀਆਂ ਬਾਰ-ਬਾਰ ਹੋ ਰਹੀਆਂ ਆ, ਕੀ ਸਰਕਾਰਾਂ ਇਹ ਚਾਹੁੰਦੀਆਂ ਵੀ ਇੱਥੇ ਅਨੁਸ਼ਾਸਨ ਜਿਹੜਾ ਭੰਗ ਹੋ ਜਾਵੇ? ਇਹ ਸਵਾਲ ਚਿੰਨ੍ਹ ਜਿਹੜੇ, ਕੁਐਸਚਨ ਚਿੰਨ੍ਹ ਜਿਹੜੇ ਆ, ਇਹ ਸਰਕਾਰਾਂ ਤੇ ਉੱਠਦੇ ਆ। ਅਸੀਂ ਬਾਬਾ ਸਾਹਿਬ ਦੇ ਸਨਮਾਨ ਵਿੱਚ ਸਦਾ ਉਹਨਾਂ ਦੇ ਸਤਿਕਾਰ ਵਿੱਚ ਉਹਨਾਂ ਦੇ ਬੁੱਤਾਂ ਦੀ ਪ੍ਰੋਟੈਕਟ ਲਈ ਖੜੇ ਆ। ਬਾਹਰੋਂ ਬੈਠੇ ਇੱਕ ਕੁੱਤੇ ਬੰਦੇ ਨੇ ਇੱਕ ਮੈਸੇਜ ਕੰਪੇਅਰ ਕੀਤਾ ਵੀ ਅਸੀਂ 14 ਅਪ੍ਰੈਲ ਬਾਬਾ ਸਾਹਿਬ ਦੇ ਜਨਮ ਦਿਨ ਵਾਲੇ ਦਿਨ ਅਸੀਂ 14 ਅਪ੍ਰੈਲ ਨੂੰ ਬਾਬਾ ਸਾਹਿਬ ਦੇ ਸਟੈਚੂਆਂ ਨੂੰ ਜਿਹੜੀ ਆ ਛੇੜਛਾੜ ਕਰਾਂਗੇ ਜਾਂ ਉਹਨਾਂ ਨੂੰ ਨੁਕਸਾਨ ਪਹੁੰਚਾਵਾਂਗੇ। ਸਾਡਾ ਸਮਾਜ ਜਿਹੜਾ ਜਾਗਦਾ ਸੀ, ਉਸ ਦਿਨ 24 ਘੰਟੇ ਇਹਨਾਂ ਬੁੱਤਾਂ ਦੇ ਕੋਲ ਪਹਿਰਾ ਦੇਣ ਦੇ ਲਈ ਪ੍ਰਸ਼ਾਸਨ ਤੇ ਉਹਨਾਂ ਦੀ ਉਡੀਕ ਦੇ ਲਈ ਸਾਡਾ ਜਿਹੜਾ ਸਮਾਜ ਆ 24 ਘੰਟੇ ਬਾਬਾ ਸਾਹਿਬ ਦੇ ਸਟੈਚੂਆਂ ਦੇ ਕੋਲ ਖੜਾ ਰਿਹਾ, ਸਿਰਫ ਉਹਨਾਂ ਦੀ ਉਡੀਕ ਦੇ ਲਈ ਵੀ ਕੌਣ ਚੈਲੰਜ ਕਰਕੇ ਸਾਡੇ ਬਾਬਾ ਸਾਹਿਬ ਦੇ ਸਟੈਚੂ ਦੇ ਵੱਲ ਨੂੰ ਗੰਦੀ ਨਿਗਾਹ ਨਾਲ ਦੇਖ ਸਕਦਾ ਆ। ਅਸੀਂ ਅੱਖਾਂ ਕੱਢਣ ਦਾ ਦਮ ਰੱਖਦੇ ਆ ਜਿਹੜਾ ਇਦਾਂ ਚੈਲੰਜ ਕਰਕੇ ਸਾਡੇ ਬਾਬਾ ਸਾਹਿਬ ਦੇ ਸਟੈਚੂ ਵੱਲ ਨੂੰ ਦੇਖ ਵੀ ਜਾਵੇ।
ਜੇ ਮੈਂ ਗੱਲ ਕਰਾਂ ਤਾਂ ਜਿੰਨੇ ਪੰਜਾਬ ਦੇ ਵਿੱਚ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਲੱਗੇ ਆ, ਉਹਨਾਂ ਦੀ ਸਿਕਿਉਰਿਟੀ ਜ਼ਰੂਰੀ ਹੈਗੀ ਹੈ ਕਿ ਨਹੀਂ ਹੈਗੀ?
ਦੇਖੋ, ਸਿਕਿਉਰਿਟੀ ਜ਼ਰੂਰੀ ਆ। ਇਹ ਸਰਕਾਰਾਂ ਦੇ ਜਿਹੜੇ ਆ ਫਰਜ਼ ਬਣਦੇ ਆ ਵੀ ਉਹ ਇਹਨਾਂ ਦੀ ਜਿਹੜੀ ਆ ਪ੍ਰੋਟੈਕਸ਼ਨ ਕਰਾਉਣ, ਇਹਨਾਂ ਤੇ ਜਿਹੜੀਆਂ ਡਿਊਟੀਆਂ ਲਗਾਉਣ। ਜੇ ਅਸੀਂ ਸਮਾਜ ਲਈ ਤਾਂ ਇਹ ਜ਼ਰੂਰੀ ਸਮਝਦੇ ਆ, ਜੇ ਉਹ ਬਾਬਾ ਸਾਹਿਬ ਦੇ ਚੌਂਕਾਂ ਵਿੱਚ ਲੱਗੇ ਸਟੈਚੂਆਂ ਨੂੰ ਨੁਕਸਾਨ ਪਹੁੰਚਾਉਂਦੇ ਆ ਤਾਂ ਅਸੀਂ ਹਰ ਘਰ ਦੇ ਵਿੱਚ ਬਾਬਾ ਸਾਹਿਬ ਦਾ ਸਟੈਚੂ ਲਗਾ ਦੇਵਾਂਗੇ। ਹਰ ਘਰ ਦੇ ਵਿੱਚ, ਹਰ ਘਰ ਦੇ ਵਿੱਚ ਬਾਬਾ ਸਾਹਿਬ ਦਾ ਸਟੈਚੂ ਲਗਾ ਦਿਆਂਗੇ।